ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਚਲੋ, ਨਰਾਤੇ ਸ਼ੁਰੂ ਹੋ ਗਏ ਆ ਕੱਲ੍ਹ ਦੇ ਤਿੰਨ ਤਰੀਕ ਦੇ, ਤੇ ਅੱਜ ਚਾਰ ਤਰੀਕ ਦੂਜਾ ਨਵਰਾਤਰਾ ਹੈ। ਮਾਂ ਦੇ ਦੂਜੇ ਰੂਪ ਦੀ ਪੂਜਾ ਕੀਤੀ ਜਾਊਗੀ। ਦੇਖੋ, ਦੁਰਗਾ ਮਾਂ ਦੇ ਨਵਰਾਤਰੇ ਮਨਾਏ ਜਾਂਦੇ ਆ। ਦੁਰਗਾ ਦੇ ਰੂਪ, ਔਰਤ ਦੇ ਰੂਪ, ਦੁਰਗਾ ਮਾਂ ਦੇ ਰੂਪ ਦੀ ਪੂਜਾ ਕੀਤੀ ਜਾਂਦੀ ਹੈ। ਇੱਕ ਭਾਰਤ ਦੇ ਵਿੱਚ ਹੀ ਮਾਂ ਦੇ ਰੂਪਾਂ ਦੀ ਪੂਜਾ ਕੀਤੀ ਜਾਂਦੀ ਹੈ ਔਰ ਤੁਹਾਨੂੰ ਪਤਾ ਹੀ ਹੈ ਕਿ ਇੱਥੇ ਓਰੀਜਨਲ ਵਿੱਚ ਕੀ ਕੀਤਾ ਜਾਂਦਾ ਹੈ, ਜਾਣਦੇ ਹੀ ਹੋ ਤੁਸੀਂ ਸਾਰੇ। ਗੱਲ ਇਹ ਆ ਕਿ ਮੰਦਰ ਵਿੱਚ ਬੈਠੀ ਮਾਤਾ ਦਾ ਆਸ਼ੀਰਵਾਦ ਲੈਣ ਨਾਲੋਂ ਉਨੀ ਦੇਰ ਵਧੀਆ ਨਹੀਂ ਮਿਲਦਾ ਜਿੰਨੀ ਦੇਰ ਘਰ 'ਚ ਬੈਠੀ ਮਾਤਾ ਦਾ ਸਤਿਕਾਰ ਤੁਸੀਂ ਨਹੀਂ ਕਰਦੇ। ਕਲੀਅਰ ਗੱਲ ਹੈ ਜੀ। ਤੁਹਾਨੂੰ ਇੱਕ ਐਨਰਜੀ, ਇੱਕ ਕੁਦਰਤ ਐਨਰਜੀ ਦਿੰਦੀ ਹੈ। ਜਨਮ ਜਿਹਨੇ ਦਿੱਤਾ ਏ ਉਸ ਦੀ ਅਸੀਂ ਅਗਰ ਰਿਸਪੈਕਟ ਨਹੀਂ ਕਰਦੇ, ਇੱਜ਼ਤ ਨਹੀਂ ਕਰਦੇ, ਉਹਦਾ ਆਸ਼ੀਰਵਾਦ ਨਹੀਂ ਲੈਂਦੇ, ਤਾਂ ਕੀ ਕਿੰਨੇ ਰੂਪਾਂ ਦੀ ਤੁਸੀਂ ਪੂਜਾ ਕਰ ਲਓ, ਜੋ ਮਰਜ਼ੀ ਕਰ ਲਓ, ਤਾਂ ਇਹ ਇੱਕ ਤੁਹਾਡੀ ਐਨਰਜੀ ਹੈ ਜੋ ਤੁਸੀਂ ਕੁਦਰਤ ਨੂੰ ਦੇਣੀ ਹੈ। ਤੇ ਕੁਦਰਤ ਨੂੰ ਸਭ ਪਤਾ ਹੈ ਕੀ ਕਹਿਣਾ, ਕੀ ਨਹੀਂ ਕਹਿਣਾ, ਕੀ ਦੱਸਣਾ, ਕੀ ਨਹੀਂ ਕਹਿਣਾ। ਦੇਖਣ ਨਾਲ, ਸੁਣਨ ਨਾਲ ਨਹੀਂ, ਸਾਡੇ ਅੰਦਰ ਜੋ ਹੈ, ਸਾਡੇ ਮਨ 'ਚ ਜੋ ਹੈ, ਉਹ ਤੇ ਉਹਦੇ ਨਾਲ ਜੁੜਿਆ ਹੋਇਆ ਹੈ। ਦੱਸਣ ਦੀ ਕੀ ਲੋੜ ਹੈ ਵੀ ਅਸੀਂ ਕਰਦੇ ਹਾਂ, ਦੱਸਣ ਦੀ ਕੀ ਲੋੜ ਹੈ ਕਿ ਅਸੀਂ ਨਹੀਂ ਕਰਦੇ। ਤਾਂ ਕੀ ਹੈ, ਜੋ ਵੀ ਅਸੀਂ ਕਰ ਰਹੇ ਹਾਂ, ਜੋ ਅਸੀਂ ਕਰਮ ਕਰਦੇ ਹਾਂ, ਸਾਨੂੰ ਸਿਰਫ ਉਸ ਦਾ ਫਲ ਮਿਲਦਾ, ਨਾ ਕਿ ਦਿਖਾਵੇ ਦਾ। ਦੇਖੋ, ਕਹਿਣਾ ਨਹੀਂ ਚਾਹੀਦਾ, ਧਰਮ ਸਭ ਦਾ ਆਪਣਾ ਆਪਣਾ ਪਰਸਨਲ ਹੈ, ਹਰ ਚੀਜ਼ ਦਾ ਆਪਣਾ ਇੱਕ ਔਰਾ ਹੈ, ਇੱਕ ਐਨਰਜੀ ਹੈ। ਵਕਤ ਅਨੁਸਾਰ ਚੱਲਦੇ ਹਾਂ ਆਪਾਂ, ਗ੍ਰਹਿਾਂ ਨੂੰ ਸਮਝਦੇ ਹਾਂ ਆਪਾਂ, ਦਿਨਾਂ ਦੀ ਮਹੱਤਤਾ ਜਾਣਦੇ ਹਾਂ ਆਪਾਂ, ਤਾਂ ਦਿਨਾਂ ਦੇ ਮੁਤਾਬਕ ਹਰ ਚੀਜ਼ ਕਰਨੀ ਇੱਕ ਸ਼ੁਭਤਾਈ ਦਿੰਦੀ ਹੈ, ਨੁਕਸਾਨ ਨਹੀਂ ਕਰਦੀ। ਚਲੋ ਠੀਕ ਹੈ, ਰਿਸਪੈਕਟ ਕਰਨੀ ਚਾਹੀਦੀ ਹੈ ਹਰ ਰੂਪ ਦੀ, ਉਸਦੀ ਕੁਦਰਤ ਦੇ ਦਿੱਤੇ ਹੋਏ ਰੂਪ ਦੀ। ਤਾਂ ਦੁਰਗਾ ਮਾਂ ਸ਼ਕਤੀ ਦਾ ਪ੍ਰਤੀਕ ਹੈ ਤੇ ਔਰਤ ਵੀ ਸ਼ਕਤੀ ਦਾ ਪ੍ਰਤੀਕ ਹੈ। ਇਹ ਸੱਚਾਈ ਆ। ਜਿਸ ਘਰ ਵਿੱਚ ਔਰਤ ਦੀ ਇੱਜ਼ਤ ਹੈ, ਆਪਣੇ ਆਲੇ ਦੁਆਲੇ ਦੇਖੋ, ਜਿਸ ਘਰ 'ਚ ਔਰਤ ਦੀ ਇੱਜ਼ਤ ਹੈ, ਮਾਂ ਦੀ ਰਿਸਪੈਕਟ ਹੈ, ਉਸ ਘਰ ਦੇ ਵਿੱਚ ਖੁਸ਼ੀਆਂ ਨੇ। ਇਹ ਸੱਚਾਈ ਆ। ਤੇ ਜਿਸ ਘਰ ਦੇ ਵਿੱਚ ਭਾਵੇਂ ਪੈਸਾ ਜਿੰਨਾ ਮਰਜ਼ੀ ਹੋਵੇ, ਬਿਜ਼ਨਸ ਜਿੰਨਾ ਮਰਜ਼ੀ ਅੱਛਾ ਚੱਲਦਾ ਹੋਵੇ, ਔਰਤ ਦੀ ਇੱਜ਼ਤ ਨਹੀਂ ਹੈ, ਧੀ ਦਾ ਸਤਿਕਾਰ ਨਹੀਂ ਹੈ, ਮਾਂ ਦਾ ਆਦਰ ਸਤਿਕਾਰ ਨਹੀਂ ਹੈ, ਉਸ ਘਰ ਵਿੱਚ ਲక్ష్ਮੀ ਭਾਵੇਂ ਹੋਵੇ ਪਰ ਭਾਗ ਬਿਲਕੁਲ ਨਹੀਂ ਹੋਣਗੇ, ਉਦਾਸੀ ਵਾਧੂ ਹੋਊਗੀ। ਉਹਨਾਂ ਚੀਜ਼ਾਂ ਦੀ ਜੋ ਤੁਸੀਂ ਕਮਾ ਰਹੇ ਹੋ, ਉਹਨਾਂ ਦੀ ਸ਼ੁਭਤਾ ਤੇ ਉਹਦਾ ਫਲ ਤੁਹਾਨੂੰ ਨਹੀਂ ਮਿਲੂਗਾ। ਲੈ ਲਿਖ ਕੇ ਲੈ ਲਓ ਮੇਰੇ ਤੋਂ, ਇਹ ਸੱਚਾਈ ਆ। ਜਿਹਨੇ ਆਪਣੀ ਵੈਸੇ ਚਲੋ ਕਹਿਣਾ ਤੇ ਨਹੀਂ ਚਾਹੀਦਾ, ਪਰ ਇੱਕ ਗੱਲ ਹੈ, ਚਲੋ ਔਰਤ ਦੇ ਪੈਰੀਂ ਹੱਥ ਤਾਂ ਲਾਉਣ ਨੂੰ ਆਪਾਂ ਇੱਕ ਬਹੁਤ ਵੱਡੀ ਗੱਲ ਨਹੀਂ ਕਹਿਣਾ, ਪਰ ਮਾਂ ਦੇ ਪੈਰੀਂ ਹੱਥ ਜ਼ਰੂਰ ਲਾਓ। ਮਾਂ ਚੰਦਰ ਦੀ ਕਾਰਕ ਹੈ, ਕਾਰਕ ਹੈ, ਔਰਤ ਸ਼ੁੱਕਰ ਦੀ ਕਾਰਕ ਹੈ। ਲక్ష్ਮੀ ਤੇ ਮਨ, ਜਿਹਦਾ ਮਨ ਸਹੀ ਹੈ, ਜਿਹਦੇ ਜੇਬ 'ਚ ਪੈਸਾ ਹੈ, ਉਹਦੀ ਦੁਨੀਆ ਹੈ। ਸੱਚਾਈ ਤਾਂ ਹੈ, ਇਹ ਸੱਚਾਈ ਆ।
ਉਸ ਤੋਂ ਬਾਅਦ ਧੀ ਬੁੱਧ ਉਹਦਾ ਬਿਜ਼ਨਸ ਹੈ। ਤੇ ਤਿੰਨੋਂ ਹੀ ਚੀਜ਼ਾਂ ਦੁਨੀਆਂਦਾਰੀ ਦੇ ਵਿੱਚ ਜਿਹਦੇ ਪਿੱਛੇ ਅਸੀਂ ਸਟਰਗਲ ਕਰਦੇ ਹਾਂ, ਜਿਹਦੇ ਪਿੱਛੇ ਅਸੀਂ ਭੱਜੇ ਫਿਰਦੇ ਹਾਂ, ਇਹਨਾਂ ਚੀਜ਼ਾਂ ਲਈ ਹੀ ਸਾਰੀਆਂ ਤਰ੍ਹਾਂ ਦੀ ਪਾਠ ਪੂਜਾ ਕਰਮ ਕਾਂਡ ਕੀਤੇ ਜਾਂਦੇ ਆ। ਜ਼ਿਆਦਾ ਹੋਰ ਜ਼ਿਆਦਾ ਹੋਰ ਜ਼ਿਆਦਾ। ਆਹ ਤਿੰਨ ਚੀਜ਼ਾਂ ਸਾਂਭ ਲਓ, ਜੇ ਨਾ ਹੋਇਆ ਤਾਂ ਕਿਉਂ? ਲੌਜਿਕ ਹੈ, ਤਰਕ ਹੈ, ਕੋਈ ਗੱਲ ਥੋੜ੍ਹੀ ਹੈ ਇਹ ਐਵੇਂ ਬਣਾਈ ਹੋਈ। ਇਹ ਸੱਚਾਈ ਆ ਬਿਲਕੁਲ, ਇਹ ਬਿਲਕੁਲ ਸੱਚਾਈ ਆ। ਮਾਤਾ ਦੀ ਪੂਜਾ ਕਰੋ, ਜ਼ਰੂਰੀ ਹੈ। ਉਸ ਤੋਂ ਵੀ ਜ਼ਿਆਦਾ ਜ਼ਰੂਰੀ ਹੈ ਆਪਣੇ ਘਰ ਬੈਠੀ ਮਾਂ ਦਾ ਆਦਰ ਸਤਿਕਾਰ ਕਰੋ। ਮੰਦਰ ਜਾਣ ਦੀ, ਧਾਰਮਿਕ ਸਥਾਨਾਂ 'ਤੇ ਜਾਣ ਦੀ ਲੋੜ ਨਹੀਂ ਹੈ। ਘਰ 'ਚ ਹੀ ਪਰਮਾਤਮਾ ਨੇ ਰੰਗ ਭਾਗ ਲਾਏ ਪਏ ਆ। ਜਿਹਨੂੰ ਮਾਂ ਦੇਤੀ, ਜਿਹਦੀ ਗ੍ਰਹਿਸਤੀ ਖੁਸ਼ ਹੈ, ਉਹਦੇ ਘਰ 'ਚ ਖੁਸ਼ੀਆਂ ਆਪਣੇ ਆਪ ਆ ਜਾਂਦੀਆਂ ਨੇ, ਕਰਮ ਹਰ ਚੀਜ਼ ਚੱਲਦੀ ਰਹਿੰਦੀ ਹੈ। ਕਿਸੇ ਨੇ ਕਿਹਾ ਸੀ, ਜਨਾਨੀ ਦੇ ਪੈਰੀਂ ਹੱਥ ਲਾਉਣਾ ਸ਼ੁਰੂ ਕਰ ਦੇ, ਸ਼ੁੱਕਰ ਸ਼ੁਭ ਹੋ ਜਾਊਗਾ, ਨਾ ਹੋਇਆ ਤਾਂ ਕਿਹੋ। ਇੱਕ ਔਰਤ ਹੈ ਜਿਹੜੀ ਤੁਹਾਨੂੰ ਅਸਮਾਨ 'ਤੇ ਪਹੁੰਚਾਉਂਦੀ ਹੈ, ਇੱਕ ਔਰਤ ਹੈ ਜਿਹੜੀ ਤੁਹਾਨੂੰ ਅਸਮਾਨ ਤੋਂ ਥੱਲੇ ਵੀ ਗੇਰ ਦਿੰਦੀ ਹੈ। ਇਹ ਸੱਚਾਈ ਹੈ। ਹੁਣ ਇੱਕ ਆਮ ਜਿਹੀ ਗੱਲ ਹੈ, ਜ਼ਰ, ਜੋਰੂ ਤੇ ਜ਼ਮੀਨ, ਇਹਨਾਂ ਤਿੰਨਾਂ ਚੀਜ਼ਾਂ ਦੇ ਇਨਸਾਨ ਬਰਬਾਦ ਵੀ ਹੁੰਦਾ ਹੈ ਤੇ ਇਹਨਾਂ ਚੀਜ਼ਾਂ ਨਾਲ ਆਬਾਦ ਵੀ ਹੁੰਦਾ ਹੈ, ਪਰ ਸਮਝ ਸਾਨੂੰ ਆਉਂਦੀ ਕੋਈ ਨਹੀਂ। ਅਸੀਂ ਬਹੁਤ ਤਰ੍ਹਾਂ ਦੇ ਕਰਮ ਕਾਂਡ ਕਰਦੇ ਹਾਂ। ਸਭ ਤੋਂ ਜ਼ਿਆਦਾ ਲక్ష్ਮੀ ਦੀ ਪੂਜਾ ਇਸ ਭਾਰਤ ਦੇਸ਼ ਵਿੱਚ ਕੀਤੀ ਜਾਂਦੀ ਹੈ ਤੇ ਇੱਥੇ ਲక్ష్ਮੀ ਦੀ ਕਮੀ ਹੈ। ਦੇਖੋ ਦੇਖੋ ਤੁਸੀਂ, ਪੂਜਾ ਕਰਨ ਨਾਲ ਲక్ష్ਮੀ ਆਉਂਦੀ ਹੁੰਦੀ ਤਾਂ ਅਸਮਾਨ ਵਿੱਚ ਮੋਹਰੇ ਹੋ ਕੇ ਐਂ ਲక్ష్ਮੀ ਗਿਰਨੀ ਸੀ, ਸੋਨਾ ਹੀ ਗਿਰੀ ਜਾਣਾ ਸੀ। ਲੌਜਿਕ। ਅੱਛਾ, ਅੰਗਰੇਜ਼ਾਂ ਨੂੰ ਦੇਖੋ, ਹੁਣ ਬਾਹਰ ਆਪਾਂ ਜਾਂਦੇ ਹਾਂ, ਦੇਖਦੇ ਹਾਂ, ਆਪ ਬੈਠਣਗੇ, ਪਹਿਲਾਂ ਕੁਰਸੀ ਖਿੱਚਣਗੇ, ਪਹਿਲਾਂ ਆਪਣੀ ਔਰਤ ਨੂੰ ਬਿਠਾਉਣਗੇ, ਫਿਰ ਆਪ ਬੈਠਣਗੇ। ਦੇਖੋ ਰਿਸਪੈਕਟ ਤੇ ਪੈਸਾ ਦੇਖੋ ਕਿਵੇਂ ਗਿਰਦਾ, ਕਿੱਥੋਂ ਗਿਰਦਾ। ਕਿਤੇ ਉਹਨਾਂ ਨੇ ਅਲੱਗ ਤੋਂ ਮਸ਼ੀਨਾਂ ਨਹੀਂ ਲਾਈਆਂ। ਖੁਸ਼ੀਆਂ ਨੇ ਬਾਈ, ਇੱਜ਼ਤ ਹੈ ਬਾਈ। ਆਪਣਾ ਪੈਸਾ ਆਉਂਦਾ ਏ, ਇੰਜੋਏ ਕਰਦੇ ਆ, ਅਗਲੇ ਹਫਤੇ ਦੀ ਚਿੰਤਾ ਨਹੀਂ ਹੈ, ਆਹ ਹਫਤਾ ਕੱਢ ਲਿਆ। ਨਾ ਬਾਈ ਨਾ, ਸਾਡੇ ਤਾਂ ਜਿੰਨੀ ਦੇਰ ਕੋਠੀ ਨਹੀਂ ਪੈਂਦੀ ਅਸੀਂ ਉਨੀ ਦੇਰ ਤਾਂ ਸੂਟ ਵੀ ਨਹੀਂ ਲੈਣਾ, ਬੜੇ ਔਖੇ ਹਾਂ ਜੀ ਅਸੀਂ। ਕੋਈ ਮੇਰੇ ਕੋਲ ਆਏ, ਹਾਂਜੀ ਗੱਡੀ ਲਈ ਇਸ ਵਾਰ ਔਖੇ ਹੋ ਗਏ ਅਸੀਂ ਤੇ ਸ਼ਾਪਿੰਗ ਹੀ ਨਹੀਂ ਕੀਤੀ। ਮੈਂ ਕਿਹਾ ਛੱਡ ਪਰੇ, ਬੜੇ ਖਰਚੇ ਹੋ ਗਏ, ਆ ਲਓ। ਤੁਹਾਡੇ ਤੁਹਾਡੇ ਮਨ ਮਾਰਨ ਦੇ ਨਾਲ ਉਹ ਖਰਚੇ ਕਿਤੇ ਪੂਰੇ ਹੋ ਜਾਣੇ ਆ? ਲੈ ਬਈ ਤੈਨੂੰ ਆਹ ਨਹੀਂ ਲੈ ਕੇ ਦੇਣਾ ਕਿਉਂਕਿ ਹੁਣ ਆਹ ਲੈ ਲਿਆ। ਪਹਿਲਾਂ ਤੇ ਅਸੀਂ ਸਕੀਮਾਂ ਨਾਲ ਜਿਹੜਾ ਚੱਲਦੇ ਆ ਨਾ, ਇਹ ਸਕੀਮਾਂ ਹੀ ਸਾਨੂੰ ਡੋਬਦੀਆਂ। ਸੱਚਾਈ ਆ, ਇਹ ਵੀ ਸੱਚਾਈ ਹੈ। ਨੋਟ ਕਰਿਆ ਕਰੋ। ਅੱਛਾ, ਨੋਟ ਕਰਿਓ, ਕਦੀ ਤੁਸੀਂ ਪਲੈਨਿੰਗ ਕੀਤੀ, ਆਹ ਚੀਜ਼ ਦੇ ਲਈ ਪੈਸਾ ਕੱਢ ਕੇ ਰੱਖਤਾ ਹੈ ਨਾ, ਵੀ ਆਹ ਚੀਜ਼ ਇਹਨੂੰ ਇਕੱਠਾ ਕਰ ਲਓ, ਆਹ ਚੀਜ਼ ਲੈਣੀ, ਲੈ ਨਾਈਨਟੀ ਨਾਈਨ ਪਰਸੈਂਟ ਉਹ ਪੈਸਾ ਉਸ ਚੀਜ਼ 'ਤੇ ਨਹੀਂ ਲੱਗੂਗਾ। ਲੈ ਸੋਚ ਲਿਓ ਕਦੇ ਵੀ, ਉਹ ਕਿਤੇ ਨਾ ਕਿਤੇ ਨਿਕਲ ਜੂਗਾ। ਕਿਉਂ? ਕਿਉਂਕਿ ਇਹ ਨਹੀਂ ਹੈ, ਤੁਸੀਂ ਜੇ ਉਹ ਚੀਜ਼ ਨੇ ਆਉਣਾ ਹੈ, ਜਿਸ ਚੀਜ਼ ਨੂੰ ਤੁਸੀਂ ਜਿਸ ਲਈ ਇਕੱਠੇ ਕਰ ਰਹੇ ਹੋ, ਤਾਂ ਉਹਨੇ ਆ ਜਾਣਾ ਹੈ, ਭਾਵੇਂ ਇਕੱਠੇ ਕੀਤੇ ਆ ਭਾਵੇਂ ਨਹੀਂ ਕੀਤੇ। ਜੇ ਨਹੀਂ ਆਉਣਾ ਤਾਂ ਭਾਵੇਂ ਏਡੇ ਗੱਟੀਆਂ ਰੱਖ ਲਓ, ਚੀਜ਼ ਦਾ ਸੁੱਖ ਤੁਹਾਨੂੰ ਨਹੀਂ ਮਿਲਣਾ।
ਬਸ ਇਹ ਸਮਝਣ ਦੀ ਲੋੜ ਹੈ। ਚਲੋ, ਨਵਰਾਤਰਿਆਂ ਦੀਆਂ ਆਪ ਸਭ ਨੂੰ ਬਹੁਤ ਸਾਰੀਆਂ ਵਧਾਈਆਂ ਨਵਰਾਤਰਿਆਂ ਦੇ ਦਿਨਾਂ ਵਿੱਚ, ਕਿਉਂਕਿ ਐਨਰਜੀ ਹੈ, ਵਧੀਆ ਏ, ਅਤੇ ਆਪਣੀ ਮਾਂ ਨਾਲ ਬਿਲਕੁਲ ਬਹਿਸਬਾਜ਼ੀ ਨਹੀਂ ਕਰਨੀ ਔਰ ਆਪਣੇ ਸਰੀਰ ਦਾ ਧਿਆਨ ਰੱਖਣਾ, ਕਿਉਂਕਿ ਮੌਸਮ ਬਦਲਦਾ ਹੈ। ਨਵਰਾਤਰੇ ਦਾ ਮਤਲਬ ਹੈ ਨਵੀਂ ਰੁੱਤ ਦੀ ਸ਼ੁਰੂਆਤ, ਤਾਂ ਇਸ ਕਰਕੇ ਜਿਹੜੇ ਨਵਰਾਤਰੇ ਰੱਖਦੇ ਆ ਉਹਦਾ ਮਤਲਬ ਹੈ ਕਿ ਹੈਵੀ ਭੋਜਨ ਨਾ ਕਰਨਾ, ਹਲਕਾ ਭੋਜਨ ਕਰਨਾ, ਜਿਸ ਦੇ ਨਾਲ ਸਾਡਾ ਡਾਈਜੈਸਟ ਸਿਸਟਮ ਅੰਦਰ ਦਾ ਸਹੀ ਹੋ ਜਾਂਦਾ, ਸ਼ੁੱਧ ਹੋ ਜਾਂਦਾ। ਤਾਂ ਇਹਦਾ ਵੀ ਇੱਕ ਲੋਜਿਕ ਹੈ ਅਤੇ ਰੱਖ ਸਕਦੇ ਹੋ, ਕੋਈ ਚੱਕਰ ਨਹੀਂ ਹੈ, ਠੀਕ ਹੈ। ਜੇ ਤੁਸੀਂ ਕਹੋ ਕਿ ਭੁੱਖੇ ਰਹਿਣ ਨਾਲ ਮਾਂ ਨੇ ਤੁਹਾਨੂੰ ਕੋਈ ਬੜਾ ਵਧੀਆ ਆਸ਼ੀਰਵਾਦ ਦੇ ਦੇਣਾ ਅਤੇ ਜਿਹੜੇ ਖਾਈ ਜਾਂਦੇ ਆ ਉਹਨਾਂ ਨੂੰ ਆਸ਼ੀਰਵਾਦ ਨਹੀਂ ਦੇਣਾ, ਇਹ ਗਲਤ ਆ। ਪਰ ਇਹਦੇ ਨਾਲ ਜਦੋਂ ਰੁੱਤ ਬਦਲਦੀ ਹੈ, ਸਾਡੇ ਮੌਸਮ ਅਨੁਸਾਰ ਬਹੁਤ ਸਾਰੀਆਂ ਬਿਮਾਰੀਆਂ ਪਰੇਸ਼ਾਨੀਆਂ ਸਾਨੂੰ ਸਰੀਰਕ ਤੌਰ 'ਤੇ ਫੇਸ ਕਰਨੀਆਂ ਪੈਂਦੀਆਂ ਨੇ। ਪਰ ਜੇ ਅਸੀਂ ਆਪਣੇ ਸਰੀਰ ਨੂੰ ਥੋੜ੍ਹਾ ਡਾਈਜੈਸਟ ਸਿਸਟਮ ਜਿਹੜਾ ਚੇਂਜ ਹੋਇਆ ਏ, ਉਹਨੂੰ ਅਸੀਂ ਹਲਕੀ ਹਲਕੀ ਚੀਜ਼ ਦਿੰਦੇ ਹਾਂ ਤਾਂ ਲੀਵਰ ਵਗੈਰਾ ਸਾਰਾ ਕੁਛ ਸਹੀ ਰਹਿੰਦਾ ਏ। ਤਾਂ ਇਹ ਇੱਕ ਚੰਗੀ ਚੀਜ਼ ਹੈ ਹਲਕਾ ਭੋਜਨ ਕਰਨਾ, ਫਲ ਆਹਾਰ ਕਰਨਾ, ਫਲਾਂ ਦਾ ਹੀ ਖਾਣਾ, ਸੂਰਜ ਛਿਪਣ ਤੋਂ ਬਾਅਦ ਨਾ ਖਾਣਾ, ਬਹੁਤ ਵਧੀਆ ਚੰਗੀ ਗੱਲ ਆ। ਇਹ ਚੀਜ਼ਾਂ ਨੇ ਜੋ ਸਾਨੂੰ ਕੁਦਰਤ ਨੇ ਇਸ ਐਨਰਜੀ ਨੂੰ, ਹੁਣ ਸੂਰਜ ਛਿਪ ਗਿਆ, ਸੂਰਜ ਸਾਡੀ ਆਤਮਿਕ ਬਲ ਦਾ ਕਾਰਕ ਹੈ, ਆਤਮਿਕ ਬਲ ਦਾ ਕਾਰਕ ਹੈ, ਸੂਰਜ ਛਿਪ ਗਿਆ। ਸੂਰਜ ਛਿਪਣ ਤੋਂ ਬਾਅਦ ਜਦੋਂ ਅਸੀਂ ਹੈਵੀ ਖਾਣਾ ਖਾਵਾਂਗੇ, ਸਾਡਾ ਡਾਈਜੈਸਟਿਵ ਸਿਸਟਮ ਖਰਾਬ ਹੋ ਜੂ। ਇਹ ਚੀਜ਼ਾਂ ਸਾਇੰਸ ਆ, ਹੈ ਨਾ, ਤੇ ਸਮਝਦਾਰ ਹੋ ਤੁਸੀਂ। ਚਲੋ, ਮਾਂ ਦੇ ਦੂਸਰੇ ਰੂਪ ਦੀ ਪੂਜਾ ਅੱਜ ਤੁਸੀਂ ਕੀ ਕਰਨਾ ਹੈ? ਦੂਜੇ ਦਿਨ ਜੋ ਚੰਦਰਮਾ ਹੈ ਉਹ ਸ਼ੁੱਕਰ ਦੇ ਨਾਲ ਆ, ਤਾਂ ਬਰਫੀ ਦਾ ਭੋਗ ਲਗਾ ਸਕਦੇ ਹੋ, ਮੰਦਰ ਬਰਫੀ ਰੱਖ ਸਕਦੇ ਹੋ, ਬੱਚਿਆਂ ਨੂੰ ਬਰਫੀ ਦੇ ਸਕਦੇ ਹੋ, ਠੀਕ ਹੈ। ਅਤੇ ਅੱਜ ਦੇ ਦਿਨ ਜਾਣੀ ਚਾਰ ਤਰੀਕ ਨੂੰ ਸ਼ੁੱਕਰਵਾਰ ਵਾਲੇ ਦਿਨ ਚਿੱਤਰਾ ਨਕਸ਼ਤਰ ਚੱਲੂਗਾ। ਤੁਲਾ ਰਾਸ਼ੀ ਵਿੱਚ ਸ਼ੁੱਕਰ ਚੰਦਰ ਦੀ ਯੁਤੀ, ਲక్ష్ਮੀ ਅਵਤਾਰ ਯੋਗ ਬਣਿਆ ਹੋਇਆ, ਵਧੀਆ ਇਹ ਯੋਗ ਬਹੁਤ ਅੱਛਾ ਏ। ਅਤੇ ਚੰਦਰ ਦਰਸ਼ਨ ਕਰਨੇ ਅੱਜ ਦੇ ਦਿਨ ਬੜੇ ਸ਼ੁਭ ਰਹਿਣਗੇ, ਚੰਦਰ ਦਰਸ਼ਨ ਜ਼ਰੂਰ ਕਰ ਲੈਣੇ ਆ। ਦੂਜ ਦਾ ਚੰਦਰਮਾ ਦੇਖਣਾ ਵੈਸੇ ਸ਼ੁਭ ਮੰਨਿਆ ਜਾਂਦਾ। ਕਹਿੰਦੇ ਆ ਮਹੀਨਾ ਵਧੀਆ ਲੰਘਦਾ ਹੈ ਅਤੇ ਤਿਉਹਾਰਾਂ ਦੇ ਦਿਨ ਨੇ, ਅਤੇ ਪਰਮਾਤਮਾ ਕਰੇ ਸਭ ਦੇ ਮਹੀਨੇ ਵਧੀਆ ਹੀ ਜਾਣ। ਬਾਰਾਂ ਤਰੀਕ ਨੂੰ ਫਿਰ ਦੁਸਹਿਰਾ ਹੈ ਅਤੇ ਚੰਗਾ ਹੋਵੇ ਸਭ ਦੇ ਲਈ। ਅਤੇ ਸ਼ੁੱਕਰ ਅੱਜ ਵਿਸ਼ਾਖਾ ਨਕਸ਼ਤਰ 'ਚ ਚਲੇ ਜਾਣਗੇ। ਸ਼ੁੱਕਰ ਤੁਲਾ ਰਾਸ਼ੀ ਵਿੱਚ ਚੰਦਰ ਦੇ ਨਾਲ ਗੁਰੂ ਦੇ ਨਕਸ਼ਤਰ 'ਚ ਕੀ ਪ੍ਰਭਾਵ ਪਾਉਣਗੇ, ਸ਼ੁੱਕਰ ਚੰਦਰ ਦੀ ਯੁਤੀ ਲక్ష్ਮੀ ਅਵਤਾਰ ਯੋਗ ਦਾ ਕੀ ਪ੍ਰਭਾਵ ਪਵੇਗਾ, ਇਸ ਬਾਰੇ ਆਪਾਂ ਚਰਚਾ ਕਰਦੇ ਹਾਂ। ਅਤੇ ਨਾਲ ਹੀ ਅੱਜ ਸਾਢੇ ਦਸ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਦਾ ਟਾਈਮ ਰਾਹੂ ਕਾਲ ਦਾ ਰਹੇਗਾ। ਚੰਗਾ, ਤਾਂ ਇਸ ਟਾਈਮ 'ਤੇ ਚੱਲਦੇ ਕੰਮਾਂ ਦਾ ਕੋਈ ਪਰਹੇਜ਼ ਨਹੀਂ ਹੈ, ਪਰ ਕੋਈ ਨਵਾਂ ਕੰਮ ਕਰਨਾ ਹੈ, ਕੋਈ ਚੀਜ਼ ਖਰੀਦਣੀ ਹੈ, ਜਿੱਦਾਂ ਨਵਰਾਤਰੇ ਆਪਾਂ ਲੈ ਹੀ ਲੈਂਦੇ ਹਾਂ ਤਾਂ ਚੀਜ਼ਾਂ ਖਰੀਦਦੇ ਹਾਂ, ਤਾਂ ਪੈਸਾ ਖਰਚਣ ਲਈ ਹੁੰਦਾ, ਖਰਚੋ, ਖੂਬ ਖਰਚੋ, ਖੁਸ਼ ਰਹੋ। ਅਤੇ ਪਰ ਰਾਹੂ ਕਾਲ ਨੂੰ ਥੋੜ੍ਹਾ ਧਿਆਨ ਰੱਖ ਕੇ ਹੀ ਚੀਜ਼ਾਂ ਲਈਆਂ ਜਾਣ ਤਾਂ ਜ਼ਿਆਦਾ ਸ਼ੁਭ ਹੈ, ਠੀਕ ਹੈ। ਚਲੋ, ਇੱਕ ਜਨਮ ਪੱਤਰੀ 'ਤੇ ਵੀ ਚਰਚਾ ਕਰ ਲਵਾਂਗੇ ਆਪਾਂ, ਕਾਫੀ ਦਿਨਾਂ ਤੋਂ ਕੀਤੀ ਨਹੀਂ ਹੈ, ਤਾਂ ਵਾਸਤੂ ਟਿੱਪ ਵੀ ਦੱਸ ਦੇਵਾਂਗੇ। ਅਤੇ ਜਾਣਦੇ ਹਾਂ ਪਹਿਲਾਂ ਆਪਾਂ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੇ ਸਿਤਾਰੇ। ਧਨ ਲਈ, ਕੰਮ ਲਈ, ਬਿਜ਼ਨਸ ਲਈ ਬੜੇ ਅੱਛੇ। ਚੰਦਰ ਹੈ ਮੰਗਲ ਦੇ ਨਕਸ਼ਤਰ, ਮੰਗਲ ਤੁਹਾਡੇ ਲਗਨ ਦਾ ਮਾਲਕ, ਸ਼ੁੱਕਰ ਦੇ ਨਾਲ ਪ੍ਰੇਮ ਸੰਬੰਧਾਂ ਵਿੱਚ ਜੋ ਕੁੜੱਤਣ ਹੈ ਨਾ, ਉਹ ਅੱਜ ਦੂਰ ਹੋ ਜਾਏਗੀ, ਪਰੇਸ਼ਾਨੀਆਂ ਵੀ ਦੂਰ ਹੋ ਜਾਣਗੀਆਂ।
ਗੱਲਬਾਤ ਹੋਏਗੀ, ਮਨ ਖੁਸ਼ ਰਹੇਗਾ। ਕਾਫੀ ਦਿਨਾਂ ਦੀ ਉਦਾਸੀ ਸੀ, ਉਹ ਠੀਕ ਹੋਣ ਵਾਲੀ ਹੈ। ਮੰਗਲ ਹਿੰਮਤ ਹੈ ਤੀਜੇ ਖਾਨੇ ਵਿੱਚ, ਆਪਣੇ ਦਿਮਾਗ ਤੋਂ ਕੰਮ ਲੈ ਕੇ ਚੱਲੋਗੇ, ਇਮੋਸ਼ਨਲ ਨਹੀਂ ਹੋਵੋਗੇ ਤਾਂ ਦਿਨ ਵਧੀਆ। ਧਨ ਕੰਮ ਕਰ ਬਿਜ਼ਨਸ ਲਈ ਚੰਗਾ, ਵਿਦੇਸ਼ ਤੋਂ ਪੈਸੇ ਲਈ ਚੰਗਾ, ਅੱਛਾ ਦਿਨ ਜਾਣ ਵਾਲਾ ਤੁਹਾਡਾ, ਕੋਈ ਉਪਾਅ ਕਰਨ ਦੀ ਲੋੜ ਨਹੀਂ ਹੈ, ਬਸ ਕਾਲਾ ਰੰਗ ਨਹੀਂ ਪਾਉਣਾ। ਟੌਰਸ ਬ੍ਰਿਖ ਰਾਸ਼ੀ, ਬ੍ਰਿਖ ਰਾਸ਼ੀ ਦੇ ਲਈ ਅੱਛੇ ਆ ਸਟਾਰਸ, ਪਰ ਚੰਦਰ ਛੇਵੇਂ ਸਥਾਨ ਵਿੱਚ ਰਹੇ ਹੈ ਤੇ ਸ਼ੁੱਕਰ ਦੇ ਨਾਲ ਹੈ, ਤੁਹਾਡੇ ਲਗਨ ਦੇ ਮਾਲਕ ਦੇ ਨਾਲ ਹਿੰਮਤ ਬੈਠੀ ਹੈ। ਅੱਜ ਦੇ ਕੰਮ ਨੂੰ ਕੱਲ੍ਹ ਤੇ ਟਾਲਣਾ ਨਹੀਂ ਚੰਗਾ ਹੈਗਾ, ਹਨਾ। ਕੋਈ ਵੀ ਕੰਮ ਘਰ ਵਿੱਚ ਕੰਮਾਂ ਨਵਾਂ ਕੰਮ ਕਰਾਉਣਾ ਹੈ, ਘਰੇਲੂ ਕੰਮਾਂ ਦੇ ਵਿੱਚ ਤੁਸੀਂ ਥੋੜ੍ਹਾ ਇੰਟਰਸਟ ਲਵੋ, ਹੈ ਨਾ, ਪਰਿਵਾਰ ਦੇ ਨਾਲ ਸਲਾਹ ਕਰਕੇ ਚੱਲੋ, ਦਿਨ ਤਾਂ ਹੀ ਵਧੀਆ ਜਾ ਸਕਦਾ। ਮਿਸ਼ਰੀ ਦਾ ਸੇਵਨ ਜ਼ਰੂਰ ਕਰ ਲਓ, ਸਿਹਤ ਜ਼ਰੂਰ ਸੰਭਾਲੋ, ਮੋਟਾਪਾ ਪਰੇਸ਼ਾਨੀ ਦੇ ਸਕਦਾ। ਅਗਲੀ ਰਾਸ਼ੀ ਜੈਮਿਨੀ ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਵਾਲਿਆਂ ਦੇ ਜੋ ਸਿਤਾਰੇ ਚੱਲਦੇ ਪਏ ਆ ਗ੍ਰਹਿਾਂ ਦੇ ਮੁਤਾਬਕ, ਮੰਗਲ ਲਗਨ ਵਿੱਚ ਹਜੇ ਵੀ ਬਣਿਆ ਹੋਇਆ, ਤਾਂ ਮੰਗਲ ਲਗਨ ਵਿੱਚ ਗੁੱਸਾ ਤੇ ਚਲੋ ਦੇ ਹੀ ਰਿਹਾ, ਪਰ ਅੱਜ ਸ਼ੁੱਕਰ ਦਾ ਨਕਸ਼ਤਰ ਤੁਹਾਡਾ ਨੁਕਸਾਨ ਨਹੀਂ ਕਰਾਉਣ ਵਾਲਾ। ਸੋਚ ਸਥਾਨ ਵਿੱਚ ਸ਼ੁੱਕਰ ਚੰਦਰ ਦੀ ਯੁਤੀ ਪ੍ਰੇਮ ਸੰਬੰਧਾਂ ਦੇ ਲਈ ਚੰਗੀ ਹੈ, ਕੰਮਕਾਰ ਲਈ ਚੰਗੀ ਹੈ, ਔਰ ਪੜ੍ਹਾਈ ਲਈ ਕੋਈ ਚੰਗੀ ਨਹੀਂ ਹੈ, ਕਿਉਂਕਿ ਤੁਹਾਡਾ ਮਨ ਪੜ੍ਹਾਈ 'ਚ ਜ਼ਿਆਦਾ ਲੱਗ ਨਹੀਂ ਰਿਹਾ ਤੇ ਥੋੜ੍ਹਾ ਜਿਹਾ ਟਾਈਮ ਪੜ੍ਹਾਈ ਨੂੰ ਦਿਓ। ਵਿਦਿਆਰਥੀਆਂ ਲਈ ਇਹ ਚੰਗੀ ਗੱਲ ਆ। ਪਾਣੀ ਦਾ ਘੁੱਟ ਪੀ ਕੇ ਹਰ ਕੰਮ ਲਈ ਕੀਤੀ ਸ਼ੁਰੂਆਤ ਵਧੀਆ ਰਹੇਗੀ। ਔਰ ਬੱਚਿਆਂ ਨੂੰ ਮਾਤਾ ਪਿਤਾ ਦਾ ਆਦਰ ਸਤਿਕਾਰ ਤੇ ਕੌੜੇ ਸ਼ਬਦ ਨਹੀਂ ਬੋਲਣੇ, ਠੀਕ ਆ। ਯਾਨੀ ਮੰਗਲ ਨਹੀਂ ਚਲਾਉਣਾ, ਆਪਣਾ ਚੰਦਰ ਮਨ ਤੋਂ ਚਲਾਉਣਾ ਹੈ। ਕੈਂਸਰ ਕਰਕ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਆਪਾਂ ਤਾਂ ਕਰਕ ਰਾਸ਼ੀ ਦੇ ਲਈ ਜੋ ਸ਼ੁੱਕਰ ਚੰਦਰ ਦੀ ਯੁਤੀ ਚੌਥੇ ਸਥਾਨ ਵਿੱਚ ਬਣੀ ਤੇ ਚੌਥਾ ਸਥਾਨ ਸਾਡੇ ਸੁੱਖਾਂ ਦਾ ਏ, ਮਾਂ ਦਾ ਏ, ਤਾਂ ਵਧੀਆ ਸੁੱਖਾਂ ਲਈ ਚੰਗਾ, ਮਾਂ ਦੇ ਨਾਲ ਰਿਸ਼ਤੇ ਲਈ ਚੰਗਾ। ਔਰ ਘਰ ਵਿੱਚ ਛੋਟੀ ਮੋਟੀ ਨੋਕ ਝੋਕ ਭਾਵੇਂ ਰਹੇਗੀ, ਪਰ ਤੁਸੀਂ ਬੜੀ ਸਮਝਦਾਰੀ ਨਾਲ ਹਰ ਚੀਜ਼ ਦਾ ਹੱਲ ਕਰ ਲਓਗੇ। ਵਾਹਨ ਲੈਣ ਬਾਰੇ, ਖਰੀਦਣ ਬਾਰੇ ਸੋਚ ਰਹੇ ਹੋ ਤਾਂ ਜ਼ਿਆਦਾ ਪੈਸੇ ਬਾਰੇ ਨਾ ਸੋਚੋ। ਸ਼ੁੱਕਰ ਚੌਥੇ ਸਥਾਨ ਵਿੱਚ ਵਾਹਨ ਸੁੱਖ ਦੇ ਰਿਹਾ ਏ ਤਾਂ ਲੈ ਲੈਣਾ ਚਾਹੀਦਾ ਏ, ਸੌਖਾ ਲਿਆ ਜਾਏਗਾ, ਪਰੇਸ਼ਾਨ ਨਹੀਂ ਹੋਣਾ। ਸ਼ੁੱਕਰ ਚੰਦਰ ਦੀ ਯੁਤੀ ਨੂੰ ਹੋਰ ਸ਼ੁਭ ਕਰਨ ਦੇ ਲਈ ਬਰਫੀ ਜਾਂ ਖੀਰ ਛੋਟੇ ਬੱਚਿਆਂ ਨੂੰ ਖਿਲਾ ਦਿਓ, ਅੱਛਾ ਹੋ ਜਾਏਗਾ। ਲੀਓ ਸਿੰਘ ਰਾਸ਼ੀ। ਸਿੰਘ ਰਾਸ਼ੀ ਦੇ ਲਈ ਜੋ ਨਕਸ਼ਤਰ ਚੱਲ ਰਿਹਾ ਮੰਗਲ ਦਾ ਮਿੱਤਰ ਹੈ, ਵਿਦੇਸ਼ ਵੱਲੋਂ ਕਾਫੀ ਦੇਰ ਤੋਂ ਰੁਕਿਆ ਕੰਮ ਸ਼ੁਭ ਹੋ ਸਕਦਾ ਤੁਹਾਡਾ। ਤੇ ਨਾਲ ਹੀ ਸੂਰਜ ਬੁੱਧ ਦੀ ਯੁਤੀ ਜੋ ਧਨ ਸਥਾਨ ਵਿੱਚ ਬਣੀ ਹੋਈ ਹੈ, ਇਹ ਵੀ ਚੰਗੀ ਹੈ। ਤੁਹਾਡੇ ਵੱਲੋਂ ਦਿੱਤੀ ਸਲਾਹ, ਤੁਹਾਡੇ ਨਾਲ ਲਈ ਗਈ ਸਲਾਹ ਪਰਿਵਾਰ ਵਿੱਚ ਚੰਗੇ ਕੰਮਾਂ ਨੂੰ ਅੱਗੇ ਵਧਾਉਣ ਲਈ ਕਾਰਗਰ ਸਾਬਤ ਹੋਏਗੀ। ਮੱਥੇ ਤੇ ਦੁੱਧ ਲਾਣਾ ਬਿਲਕੁਲ ਨਹੀਂ ਭੁੱਲਣਾ, ਭਰਾ ਨਾਲ ਸੰਬੰਧ ਅੱਛੇ ਰੱਖਣੇ ਆ। ਔਰ ਸ਼ੁੱਕਰ ਚੰਦਰ ਦੀ ਯੁਤੀ ਤੀਸਰੇ ਸਥਾਨ ਵਿੱਚ, ਛੋਟੀ ਵੱਡੀ ਯਾਤਰਾ ਦੇ ਲਈ ਬਾਹਰੀ ਖਾਣੇ ਤੋਂ ਪਰਹੇਜ਼ ਰੱਖੋ। ਵਰਗੋ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਦੇ ਲਈ ਜੋ ਨਕਸ਼ਤਰ ਮੰਗਲ ਦਾ ਮਿੱਤਰ ਨਾ ਹੋਣ ਕਰਕੇ ਥੋੜਾ ਲੇਜ਼ੀਪਨ, ਸੁਸਤੀਪਨ ਸਰੀਰ 'ਚ ਬਣਿਆ ਹੀ ਰਹੇਗਾ। ਗੁੱਸਾ ਥੋੜਾ ਘੱਟ ਕਰੋ। ਔਰ ਸ਼ੁੱਕਰ ਚੰਦਰ ਦੀ ਯੁਤੀ ਕਿਸਮਤ ਤੇ ਪ੍ਰਾਊਡ ਤੇ ਧਨ ਆਪਣੇ ਆਪ ਆਉਣਾ, ਕੋਈ ਨਾ ਕੋਈ ਰੁਕਿਆ ਹੋਇਆ ਪੈਸਾ ਤੁਹਾਨੂੰ ਮਿਲ ਜਾਏਗਾ। ਹਾਂ, ਚੰਦਨ ਮੱਥੇ ਤੇ ਜ਼ਰੂਰ ਲਾਓ, ਕੋਸ਼ਿਸ਼ ਕਰੋ ਚੰਦਨ ਦੀ ਛੋਟੀ ਜਿਹੀ ਲੱਕੜ ਮੰਦਰ ਵੀ ਰੱਖ ਸਕਦੇ ਹੋ ਤੁਸੀਂ। ਕੈਂਸ ਅਗਲੀ ਰਾਸ਼ੀ ਜੋ ਲਿਬਰਾ ਤੁਲਾ ਰਾਸ਼ੀ।
ਸ਼ੁੱਕਰ ਚੰਦਰ ਦੀ ਯੁਤੀ ਲਗਨ ਵਿੱਚ, ਮੰਗਲ ਦਾ ਨਕਸ਼ਤਰ ਮਿੱਤਰ। ਕੰਮ ਕਾਰ ਲਈ ਅੱਛਾ ਹੈ, ਕੰਸਟਰਕਸ਼ਨ ਦਾ ਕੰਮ ਕਰਨ ਵਾਲੇ ਲਈ ਅੱਛਾ ਹੈ, ਮਿੱਟੀ ਰੇਤਾ ਬਜਰੀ ਦਾ ਕੰਮ ਕਰਨ ਵਾਲਿਆਂ ਲਈ ਦਿਨ ਅੱਛਾ ਜਾਏਗਾ। ਜਿੱਦ ਕੇ ਅੜ ਕੇ ਕੰਮ ਨਹੀਂ ਕਰਨਾ, ਮਾਂ ਦਾ ਆਸ਼ੀਰਵਾਦ ਜ਼ਰੂਰ ਲੈ ਲੈਣਾ, ਆਪਣੀ ਪਰਸਨੈਲਿਟੀ ਅੱਛੀ ਰੱਖਣੀ ਹੈ, ਵੈਲ ਡਰੈਸ ਰਹਿਣਾ ਹੈ ਤੇ ਕੋਈ ਸ਼ਾਪਿੰਗ ਕਰਨ ਬਾਰੇ ਸੋਚ ਰਹੇ ਹੋ ਤਾਂ ਕਰ ਲਓ, ਬੜੀ ਸੌਖੀ ਕੀਤੀ ਜਾਏਗੀ। ਮਾਂ ਦੇ ਪੈਰੀਂ ਹੱਥ ਲਾ ਕੇ ਜਿੱਦਾਂ ਆਪਾਂ ਕਿਹਾ ਤਾਂ ਚੰਦਰ ਲਗਨ ਵਿੱਚ ਆਸ਼ੀਰਵਾਦ ਨਾਲ ਹੀ ਵਧੀਆ ਕੰਮ ਹੋ ਜਾਂਦੇ ਆ, ਠੀਕ ਹੈ। ਤੇ ਮਿਸ਼ਰੀ ਦਾ ਸੇਵਨ ਤੁਸੀਂ ਵੀ ਕਰ ਸਕਦੇ ਹੋ, ਬੱਚਿਆਂ ਨੂੰ ਵੀ ਵੰਡ ਸਕਦੇ ਹੋ। ਸਕੋਰਪੀਓ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਚੰਦਰ ਬਾਰ੍ਹਵੇਂ ਸਥਾਨ ਵਿੱਚ ਖਰਚੇ ਦਿਖਾ ਰਿਹਾ ਹੈ, ਖਰਚੇ ਤੁਸੀਂ ਕਰ ਵੀ ਖੂਬ ਰਹੇ ਹੋ ਔਰ ਚੰਦਰ ਬਾਰ੍ਹਵੇਂ ਥੋੜ੍ਹੀ ਬਹੁਤੀ ਕਲਪਾਹਟ ਵੀ ਦੇ ਜਾਂਦਾ ਹੈ ਕਿ ਇੱਦਾਂ ਸੋਚਿਆ ਸੀ, ਇੱਦਾਂ ਹੁੰਦਾ ਹੈ, ਇੱਦਾਂ ਨਹੀਂ ਹੁੰਦਾ ਤੇ ਇੱਦਾਂ ਕਰਨਾ ਸੀ, ਹੈ ਨਾ। ਇੱਦਾਂ ਥੋੜ੍ਹੀਆਂ ਜਿਹੀਆਂ ਭੰਨਾ ਕੜਤਾਂ ਰਹਿਣਗੀਆਂ। ਚਲੋ ਤਾਂਬੇ ਦਾ ਪੈਸਾ ਆਪਣੇ ਕੋਲ ਜ਼ਰੂਰ ਰੱਖੋ, ਠੀਕ, ਤਾਂ ਕਿ ਪਰੇਸ਼ਾਨੀ ਸਿਹਤ ਵੱਲੋਂ ਨਾ ਰਵੇ, ਠੀਕ। ਦੂਜੀ ਗੱਲ, ਰਸੋਈ 'ਚ ਬੈਠ ਕੇ ਖਾਣਾ ਖਾ ਲਓ ਤੇ ਤੀਜਾ ਕੰਨਾਂ ਪਿੱਛੇ ਇਤਰ ਲਗਾ ਲਓ, ਹਲਕਾ ਮਿਊਜ਼ਿਕ ਸੁਣੋ, ਦਿਨ ਵਧੀਆ ਜਾਏਗਾ। ਮੰਗਲ ਦਾ ਨਕਸ਼ਤਰ ਮਿੱਤਰ ਹੈ। ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਤਾਂ ਤਕਰੀਬਨ ਧਨੂ ਰਾਸ਼ੀ ਵਾਲਿਆਂ ਦੇ ਲਈ ਟੈਂਪਰੇਰੀ ਤੌਰ ਤੇ ਬਣ ਰਿਹਾ ਮੰਗਲੀਕ ਯੋਗ ਪਰੇਸ਼ਾਨ ਤੇ ਕਰ ਰਿਹਾ। ਕਿਹਨੂੰ? ਮਾਂ ਦੀ ਸਿਹਤ ਨੂੰ, ਜੋੜਾਂ 'ਚ ਦਰਦ ਨੂੰ, ਗੋਡੇ ਦੀ ਪ੍ਰੋਬਲਮ ਦੇ ਰਿਹਾ। ਇੱਕ ਦੁੱਧ ਦਾ ਪੈਕਟ ਲਓ, ਧਾਰਮਿਕ ਸਥਾਨ ਤੇ ਰੱਖ ਆਓ, ਮਾਤਾ ਰਾਣੀ ਦੇ ਮੰਦਰ ਰੱਖ ਕੇ ਆਓ, ਨਾਲ ਸ਼ੁੱਕਰ ਵੀ ਖੁਸ਼, ਹਨਾ। ਜਾਂ ਰੰਗ ਬਰੰਗੇ ਬੁੱਲ ਫੁੱਲ ਆਪਣੇ ਇਸ਼ਟ ਨੂੰ ਚੜਾ ਸਕਦੇ ਹੋ। ਫੁੱਲਾਂ ਦੇ ਨਾਲ, ਫੁੱਲ ਜੋ ਕੁਦਰਤੀ ਤੌਰ ਤੇ ਨੇ, ਫੁੱਲਾਂ ਨਾਲ ਕੀਤੀ ਪੂਜਾ ਜਾਂ ਫੁੱਲ ਘਰ 'ਚ ਲਗਾਣੇ ਵੀ ਤੁਹਾਡੇ ਲਈ ਸ਼ੁਭਤਾ, ਖਾਸ ਤੌਰ ਤੇ ਸਫੇਦ ਜਾਂ ਕਰੀਮ ਕਲਰ ਦੇ ਫੁੱਲ। ਚਲੋ ਪੀਲਾ ਰੰਗ ਪਹਿਨੋ, ਦਿਨ ਵਧੀਆ ਜਾਏਗਾ। ਕੈਪਰੀਕੌਨ ਮਕਰ ਰਾਸ਼ੀ, ਮਕਰ ਰਾਸ਼ੀ ਦੇ ਲਈ ਸਰਕਾਰੀ ਦਰਬਾਰੇ ਨੇਮ ਫੇਮ ਲਈ ਸਿਤਾਰੇ ਹੋਏ ਚੰਗੇ। ਚੰਦ ਮੰਗਲ ਦਾ ਨਕਸ਼ਤਰ ਜੋ ਹੈ ਉਹ ਕੌਨਫੀਡੈਂਸ ਤੇ ਦੇ ਰਿਹਾ ਹੈ, ਹਨਾ, ਪਰ ਮੰਗਲ ਜੋ ਛੇਵੇਂ ਸਥਾਨ ਵਿੱਚ ਹੈ ਤਾਂ ਵਿਰੋਧੀਆਂ ਨੂੰ ਚੁੱਪ ਕਰਾਉਣ ਦੇ ਲਈ ਵੀ ਤੁਹਾਡੇ ਸਿਤਾਰੇ ਤੁਹਾਡਾ ਸਾਥ ਦੇ ਜਾਣਗੇ। ਬਸ ਭਰੋਸਾ ਕਿਸੇ ਤੇ ਕਰਨਾ ਨਾ ਕਰਨਾ ਤੇ ਦੁੱਧ ਮੱਥੇ ਤੇ ਲਾਉਣਾ, ਦੋਨੋਂ ਹੀ ਸ਼ੁਭਤਾ ਦੇਣਗੇ। ਵਿਰੋਧੀ ਕੁਝ ਨਹੀਂ ਵਿਗਾੜ ਸਕਣਗੇ। ਕਿਸੇ ਪ੍ਰਤਿਸ਼ਠਾਵਾਨ ਵਿਅਕਤੀ ਦੀ ਮਦਦ ਦੇ ਨਾਲ ਰੁਕੇ ਹੋਏ ਕੰਮ ਅੱਗੇ ਵਧਣ ਵਿੱਚ ਕਾਰਗਰ ਸਾਬਤ ਕਰਾਣਗੇ ਇਹ ਗ੍ਰਹਿ, ਠੀਕ ਹੈ। ਕੁੱਤੇ ਨੂੰ ਰੋਟੀ ਜ਼ਰੂਰ ਪਾਓ ਤਾਂ ਕਿ ਨੌਵੇਂ ਬੈਠਾ ਕੇਤੂ ਸ਼ੁਭ ਫਲ ਦੇਗਾ। ਐਕੁਏਰੀਅਸ ਕੁੰਭ ਰਾਸ਼ੀ, ਕੁੰਭ ਰਾਸ਼ੀ ਵਾਲਿਆਂ ਦੇ ਲਈ ਥੋੜ੍ਹੀਆਂ ਜਿਹੀਆਂ ਪਰੇਸ਼ਾਨੀਆਂ ਵਧੀਆਂ ਹੋਈਆਂ ਨੇ, ਦਿਮਾਗੀ ਟੈਨਸ਼ਨ ਵਧੀ ਹੋਈ ਹੈ, ਕੰਮ ਹੋਣਾ ਹੈ ਕਿ ਨਹੀਂ ਹੋਣਾ ਹੈ, ਥੋੜ੍ਹੇ ਜਿਹੇ ਕਨਫਿਊਜ਼ ਹੋ ਰਹੇ ਆ ਕੁੰਭ ਰਾਸ਼ੀ ਵਾਲੇ। ਪਰੇਸ਼ਾਨੀ ਕੀ ਹੈ? ਪਰੇਸ਼ਾਨੀ ਇਹ ਆ ਕਿ ਪੇਟ ਸੰਬੰਧੀ ਪਰੇਸ਼ਾਨੀ ਆ ਰਹੀ ਹੈ, ਦੰਦਾਂ ਦੀ ਪਰੇਸ਼ਾਨੀ ਆ ਰਹੀ ਹੈ ਔਰ ਪੇਪਰ ਸੰਬੰਧੀ ਕੋਈ ਪਰੇਸ਼ਾਨੀ ਕੁੰਭ ਲਗਨ ਵਾਲਿਆਂ ਨੂੰ ਵਧੀ ਹੋਈ ਹੈ। ਉੱਪਰ ਜੀ ਮੰਗਲ ਦਾ ਨਕਸ਼ਤਰ ਮਿੱਤਰ ਨਹੀਂ ਹੈ, ਤਾਂ ਪਰਿਵਾਰ ਵਿੱਚ ਵੀ ਥੋੜ੍ਹੀ ਮੋਟੀ ਨੋਕ ਝੋਕ, ਲੜਾਈ ਝਗੜਾ ਵੱਧ ਸਕਦਾ, ਤਾਂ ਥੋੜ੍ਹਾ ਸਾਇਲੈਂਟ ਮੋਡ ਵਿੱਚ ਰਹੋ, ਸਲਾਹ ਨਾ ਦਿਓ ਬਿਨਾਂ ਮੰਗੇ ਕਿਸੇ ਨੂੰ, ਤਾਂ ਦਿਨ ਵਧੀਆ। ਪਾਈਸਿਸ ਮੀਨ ਰਾਸ਼ੀ ਦੀ ਗੱਲ ਕਰਦੇ ਹਾਂ ਜੀ। ਇੱਕ ਤਾਂ ਚੰਦਰ ਅੱਠਵੇਂ ਸਥਾਨ ਵਿੱਚ, ਦੂਜਾ ਸ਼ੁੱਕਰ ਦੇ ਨਾਲ ਜੋ ਤੁਹਾਡਾ ਮਿੱਤਰ ਨਹੀਂ ਹੈ, ਤਾਂ ਐਲੀਗੇਸ਼ਨ ਤੋਹਮਤ ਲੱਗ ਜਾਏਗੀ, ਕਿਸੇ ਨਾ ਕਿਸੇ ਤਰ੍ਹਾਂ ਦੀ ਬਦਨਾਮੀ ਹੋ ਜਾਏਗੀ, ਤਾਂ ਆਪਣੇ ਕੰਮ ਨਾਲ ਮਤਲਬ ਰੱਖਣਾ ਤੁਹਾਡੇ ਲਈ ਸ਼ੁਭਤਾ ਦੇਵੇਗਾ। ਤੇ ਦੂਜੀ ਗੱਲ ਇਹ ਆ ਕਿ ਪਰਿਵਾਰ ਵਿੱਚ ਕਿਸੇ ਤਰ੍ਹਾਂ ਦੀ ਤੁਹਾਡੇ ਅਲੱਗ ਹੋਣ ਵਾਲੇ ਹਾਲਾਤ ਪੈਦਾ ਹੋ ਰਹੇ ਆ, ਤਾਂ ਸ਼ਾਂਤੀ ਨਾਲ ਥੋੜ੍ਹਾ ਸਮਾਂ ਕੱਢੋ। ਕਿਸੇ ਪੇਪਰ ਵਰਕ ਵਿੱਚ, ਕੋਈ ਪਾਸਪੋਰਟ ਵਗੈਰਾ 'ਚ, ਕਿਸੇ ਚੈੱਕ ਨੂੰ ਲੈ ਕੇ, ਕੋਈ ਕਿਸ਼ਤ ਨੂੰ ਲੈ ਕੇ ਵੀ ਪਰੇਸ਼ਾਨੀਆਂ, ਡਾਵਾਂਡੋਲ ਸਥਿਤੀਆਂ ਦੇਖਣ ਨੂੰ ਮਿਲ ਸਕਦੀਆਂ। ਯਾਤਰਾ ਜ਼ਰੂਰੀ ਨਹੀਂ ਹੈ ਤਾਂ ਉਹਨੂੰ ਟਾਲੋ ਪਹਿਲਾਂ। ਦੂਜਾ, ਨੁਕਸਾਨ ਕਿਸੇ ਤਰ੍ਹਾਂ ਦਾ ਨਹੀਂ ਹੋਏਗਾ, ਪਰ ਕਲੋਜ਼ਲੀ ਰਿਸ਼ਤੇ ਸਾਂਭਣੇ ਵੀ ਜ਼ਰੂਰੀ, ਨੁਕਸਾਨ ਕਰ ਸਕਦੇ, ਮੀਨਸ ਖਰਾਬ ਹੋ ਸਕਦੇ ਆ। ਚੰਗਾ, ਇਹ ਸੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਗ੍ਰਹਿਾਂ ਮੁਤਾਬਕ ਕਿੱਦਾਂ ਚੀਜ਼ਾਂ ਨੂੰ ਸਹੀ ਕਰਕੇ ਹੋਰ ਅੱਛੇ ਰਿਜ਼ਲਟ ਅਸੀਂ ਲੈ ਸਕਦੇ ਹਾਂ। ਇੱਕ ਡੇਟ ਆਫ ਬਰਥ ਤੇ ਚਰਚਾ ਕਰਾਂਗੇ ਆਪਾਂ, ਜਨਮ ਤਰੀਕ ਤੇ ਜਨਮ ਤਰੀਕ ਤੇ ਚਰਚਾ ਕਰਦੇ ਹਾਂ। ਵਾਸਤੂ ਟਿਪ ਦੱਸ ਦਿੰਦੇ ਹਾਂ ਜਦ ਤੱਕ ਆਪਾਂ ਤੁਹਾਨੂੰ ਫੋਨ ਮੈਨੂੰ ਦਿੰਦੇ ਆ। ਤਾਂ ਗੱਲ ਇਹ ਆ ਕਿ ਵਾਸਤੂ ਟਿਪ ਦੇ ਵਿੱਚ ਹੁਣ ਅੱਜ ਕੱਲ੍ਹ ਸਫਾਈਆਂ ਚੱਲ ਪਈਆਂ ਨਵਰਾਤਰਿਆਂ ਦੇ ਦਿਨਾਂ 'ਚ। ਤਾਂ ਪਹਿਲੀ ਗੱਲ ਤਾਂ ਨਵੀਆਂ ਚੀਜ਼ਾਂ ਲਿਆਉਣੀਆਂ ਠੀਕ ਆ, ਓਕੇ, ਜਿੰਨੀਆਂ ਮਰਜ਼ੀ ਲੈ ਕੇ ਆਓ। ਕੋਸ਼ਿਸ਼ ਇਹ ਕਰਨੀ ਹੈ ਕਿ ਪੁਰਾਣੀਆਂ ਚੀਜ਼ਾਂ ਨੂੰ ਨਹੀਂ ਸਾਂਭਣਾ, ਓਕੇ, ਕਿਉਂਕਿ ਤੁਹਾਨੂੰ ਲੱਗ ਰਿਹਾ ਨਾ ਪਿਛਲੇ ਸਾਲ ਤੋਂ ਲੈ ਕੇ ਹੁਣ ਤੱਕ ਕੋਈ ਚੀਜ਼ ਵਰਤੋਂ 'ਚ ਨਹੀਂ ਆਈ, ਤਾਂ ਜੇ ਕੁਦਰਤ ਨੇ ਦੇਣੀ ਹੈ ਨਾ, ਵਰਤੋਂ 'ਚ ਕਰਾਉਣੀ ਹੈ, ਤਾਂ ਨਵੀਂ ਆ ਜਾਏਗੀ। ਤਾਂ ਉਹਨਾਂ ਨੂੰ ਨਾ ਸਾਂਭੋ, ਵਾਸਤੂ ਖਰਾਬ ਹੁੰਦਾ, ਰਾਹੂ ਖਰਾਬ ਹੁੰਦਾ, ਠੀਕ ਹੈ, ਇਹ ਧਿਆਨ ਰੱਖਣਾ ਹੈ। ਤੇ ਦੂਜਾ ਦੂਜੀ ਗੱਲ ਮੇਨ, ਸਫਾਈ ਕਰਦੇ ਸਮੇਂ ਜੋ ਵੀ ਤੁਸੀਂ ਸਫਾਈ ਕਰ ਰਹੇ ਹੋ ਜਿੱਦਾਂ ਦੀ, ਤਾਂ ਰੰਗਾਂ ਨੂੰ ਉਹਦੀਆਂ ਦਿਸ਼ਾਵਾਂ ਮੁਤਾਬਕ ਉਸ ਜਗ੍ਹਾ 'ਤੇ ਸਥਾਪਿਤ ਕਰੋ। ਜਿੱਦਾਂ ਮੰਨ ਲਓ ਕਿ ਤੁਹਾਡਾ ਸਟੋਰ ਹੈ, ਤਾਂ ਸਾਊਥ ਦੀ ਕੰਧ 'ਤੇ ਹੈਵੀ ਸਮਾਨ ਲਾਓ, ਨਾਰਥ ਦੀ ਕੰਧ ਥੋੜ੍ਹੀ ਖਾਲੀ ਰੱਖੋ ਅਤੇ ਵੈਸਟ ਦੀ ਕੰਧ ਵਾਲੀ ਸਾਈਡ 'ਤੇ ਗ੍ਰੇ ਕਲਰ ਜਾਂ ਬਲੈਕ ਕਲਰ ਲਗਾਉਣਾ ਤਾਂ ਔਰ ਸਾਊਥ ਵਾਲੇ ਪਾਸੇ ਕੋਈ ਬਲੈਕ ਕਲਰ ਦੀ ਚੀਜ਼ ਨਹੀਂ ਰੱਖਣੀ। ਇੱਦਾਂ ਚੀਜ਼ਾਂ ਨੂੰ ਸਹੀ ਕਰੋ, ਠੀਕ ਆ। ਕਿਸੇ ਨੇ ਔਲਾਦ ਪ੍ਰਾਪਤੀ ਲਈ ਪੁੱਛਿਆ ਸੀ। ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਦੀ ਹਾਂ, ਸਾਊਥ ਈਸਟ ਵਿੱਚ ਸੌਣਾ ਅਤੇ ਨਾਰਥ ਵੈਸਟ ਵਿੱਚ ਸੌਣਾ ਔਲਾਦ ਪ੍ਰਾਪਤੀ ਲਈ ਸ਼ੁਭ ਮੰਨਿਆ ਜਾਂਦਾ ਹੈ। ਪਰ ਜਦੋਂ ਔਲਾਦ ਹੋਣੀ ਜੇ ਨਹੀਂ ਹੋ ਰਹੀ ਤਾਂ ਸਾਊਥ ਈਸਟ 'ਚ ਸੌਵੋ, ਯਾਨੀ ਕਿ ਪੂਰਬ ਦੱਖਣ ਕੋਨੇ 'ਚ ਆਪਣੇ ਘਰ ਦੀ ਦਿਸ਼ਾ ਕੱਢ ਲਓ ਅਤੇ ਉਸ ਜਗ੍ਹਾ 'ਤੇ ਸੌਣਾ ਸ਼ੁਰੂ ਕਰੋ। ਸ਼ੁੱਕਰ ਦੀ ਦਿਸ਼ਾ ਹੈ, ਚੰਦਰ ਵਾਧੇ ਦੇ ਲਈ, ਮਾਂ ਬਣਨ ਲਈ ਬਹੁਤ ਅੱਛੀ ਸ਼ੁਭ ਮੰਨੀ ਜਾਂਦੀ ਆ। ਜਾਂ ਨਾਰਥ ਵੈਸਟ ਵਿੱਚ ਵੀ ਤੁਸੀਂ ਸੌਂ ਸਕਦੇ ਹੋ, ਤਾਂ ਇਹ ਪ੍ਰੈਗਨੈਂਸੀ ਲਈ ਚੰਗੀ ਆ। ਦੂਜੀ ਗੱਲ ਇਹ ਆ ਕਿ ਜਦੋਂ ਪ੍ਰੈਗਨੈਂਸੀ ਹੋ ਜਾਵੇ ਤਾਂ ਫਿਰ ਸਾਊਥ ਵੈਸਟ 'ਚ ਸੌਵੋ, ਯਾਨੀ ਦੱਖਣ ਪੱਛਮ ਸੌਵੋ। ਤੀਜੀ ਗੱਲ ਮੇਨ ਇਹ ਆ ਕਿ ਔਲਾਦ ਦੇ ਲਈ ਪੰਜਵਾਂ ਖਾਨਾ ਦੇਖਿਆ ਜਾਂਦਾ। ਪੰਜਵਾਂ ਖਾਨਾ, ਲਗਨ ਤੋਂ ਪੰਜਵਾਂ ਖਾਨਾ ਔਲਾਦ ਦਾ ਕਾਰਕ ਹੈ। ਅਗਰ ਉਸ ਜਗ੍ਹਾ 'ਤੇ ਰਾਹੂ ਹੈ ਜਾਂ ਉਸ ਜਗ੍ਹਾ 'ਤੇ ਸ਼ਨੀ ਬੈਠਾ ਹੈ ਤਾਂ ਔਲਾਦ ਦੇਰੀ ਨਾਲ ਹੁੰਦੀ ਹੈ, ਇਹ ਨਹੀਂ ਕਿ ਹੁੰਦੀ ਨਹੀਂ ਹੈ। ਸੂਰਜ ਬੈਠਾ ਹੋਵੇ ਤਾਂ ਪੇਟ ਦੀ ਗਰਮੀ ਦੀ ਵਜ੍ਹਾ ਨਾਲ ਔਲਾਦ ਹੋਣ 'ਚ ਪ੍ਰੋਬਲਮ ਆਉਂਦੀ ਹੈ। ਤਾਂ ਤੁਸੀਂ ਆਪਣੀ ਜਨਮ ਪੱਤਰੀ ਕਿਸੇ ਤੋਂ ਚੈੱਕ ਕਰਾਓ, ਦੇਖੋ ਪਤੀ ਪਤਨੀ ਦੋਨੋਂ ਹੀ ਕਿ ਕੀ ਰੁਕਾਵਟ ਹੈ, ਕਿਉਂ ਹੈ, ਤਾਂ ਤੁਹਾਨੂੰ ਰਸਤੇ ਮਿਲਣੇ ਸ਼ੁਰੂ ਹੋ ਜਾਣਗੇ ਉਸ ਰੁਕਾਵਟ ਦਾ ਉਪਾਅ ਕਰਨ ਦਾ। ਰਸਤਾ ਕਲੀਅਰ ਹੋ ਜਾਂਦਾ ਹੈ, ਹੋਰ ਕੁਝ ਨਹੀਂ ਹੈ। ਕੁਦਰਤ ਨੇ ਜਦੋਂ ਜਿਹੜੀ ਚੀਜ਼ ਦੇਣੀ ਹੈ ਦੇਣੀ ਹੈ, ਪਰ ਉਸ ਵਿੱਚ ਜਿਹੜੇ ਹੁਣ ਜੇ ਰਸਤੇ 'ਚ ਹੁਣ ਪੱਥਰ ਪਿਆ ਹੈ ਤੇ ਜਾਂ ਤਾਂ ਛਾਲ ਮਾਰਾਂਗੇ ਤੇ ਜਾਂ ਉਹਨੂੰ ਪਰੇ ਕਰਾਂਗੇ, ਹੈ ਨਾ, ਤਾਂ ਸਹੀ ਹੋ ਜੂ। ਤਾਂ ਬਸ ਇਹੀ ਐਸਟ੍ਰੋਲੋਜੀ ਹੈ। ਤਾਂ ਤੁਸੀਂ ਆਪਣੀ ਜਨਮ ਪੱਤਰੀਆਂ ਚੈੱਕ ਕਰਾਓ, ਉਹਦੇ 'ਚ ਤੁਹਾਨੂੰ ਜ਼ਿਆਦਾ ਕਲੀਅਰ ਹੋ ਜਾਊਗਾ। ਓਕੇ, ਤਾਂ ਆਪਾਂ ਗੱਲ ਕਰਾਂਗੇ ਹਰਮਨਦੀਪ ਸਿੰਘ ਜੀ, ਦੋ ਅਪ੍ਰੈਲ ਦੋ ਹਜ਼ਾਰ ਛੇ ਨੂੰ ਜਨਮ ਹੋਇਆ ਇਹਦਾ, ਦੋ ਅਪ੍ਰੈਲ ਦੋ ਹਜ਼ਾਰ ਛੇ ਨੂੰ ਜਨਮ ਹੋਇਆ ਔਰ ਸੰਡੇ ਦੋ ਏ ਐਮ, ਯਾਨੀ ਸਵੇਰੇ ਤੜਕੇ ਦੋ ਵਜੇ। ਸਟੱਡੀ ਤੇ ਫਿਊਚਰ ਬਾਰੇ ਦੱਸ ਦਿਓ ਜੀ। ਸਟੱਡੀ ਤੇ ਫਿਊਚਰ, ਚਲੋ ਸੁਣੋ। ਸਿਤਾਰੇ ਸਹੀ ਕਰ ਲਓ, ਗ੍ਰਹਿ ਸਹੀ ਕਰ ਲਓ, ਫਿਊਚਰ ਆਪੇ ਸਹੀ ਹੋ ਜਾਂਦਾ। ਇਹਨਾਂ ਮੁਤਾਬਕ ਚੱਲਣਾ ਸ਼ੁਰੂ ਕਰ ਦਿਓ, ਜ਼ਿੰਦਗੀ 'ਚ ਮੁਸੀਬਤਾਂ ਖਤਮ ਨਹੀਂ ਹੋਣੀਆਂ, ਘੱਟ ਜਾਂਦੀਆਂ ਨੇ, ਆਉਂਦੀਆਂ ਤਾਂ ਹੈ ਨੇ ਪਰ ਲੰਘ ਜਾਂਦੀਆਂ ਨੇ। ਉਹ ਨੇਰੀ ਆਈ ਸਾਡਾ ਕੀ ਨੁਕਸਾਨ ਕਰ ਗਈ, ਮਜ਼ਬੂਤ ਖੜ੍ਹੇ ਸੀ, ਕੋਈ ਪਰੇਸ਼ਾਨੀ ਨਹੀਂ। ਨੇਰੀ ਆਈ, ਗੱਲ ਨਹੀਂ ਬਾਤ ਨਹੀਂ, ਕੁਛ ਉੱਤੇ ਚੀਜ਼ ਗਿਰ ਗਈ। ਦੋਨੋਂ ਚੀਜ਼ਾਂ ਦੀ ਸਿਚੁਏਸ਼ਨ ਹੈ। ਸਹੀ ਰਵਾਂਗੇ, ਮਜ਼ਬੂਤ ਖੜਾਂਗੇ ਤਾਂ ਸਿਤਾਰੇ ਕਿਸਮਤ ਸਾਥ ਦੇ ਜਾਣਗੇ। ਧਨੂ ਲਗਨ ਹੈ ਜੀ ਤੁਹਾਡਾ ਬੱਚੇ ਹਰਮਨਦੀਪ ਦਾ, ਧਨੂ ਲਗਨ ਹੈ ਔਰ ਬ੍ਰਹਿਸਪਤ ਜੋ ਬੈਠਾ ਹੈ ਗਿਆਰ੍ਹਵੇਂ ਸਥਾਨ ਵਿੱਚ ਹੈ, ਤਾਂ ਪਿਤਾ ਦੇ ਪੈਰੀਂ ਹੱਥ ਲਗਾਓ, ਅੱਛਾ ਹੋ ਜੂ ਸਭ ਕੁਛ। ਮੰਗਲ ਚੰਦਰ ਦੀ ਯੁਤੀ ਹੈ। ਕੇਤੂ ਦਸਵੇਂ ਸਥਾਨ ਵਿੱਚ ਹੈ। ਕਾਲਾਪਨ ਤੇਜ਼ੀ ਥੋੜ੍ਹੀ ਜਿਹੀ ਜ਼ਿਆਦਾ ਰਹਿੰਦੀ ਆ ਤੇ ਸੂਰਜ ਰਾਹੂ ਦਾ ਗ੍ਰਹਿਣ ਯੋਗ ਵੀ ਹੈ, ਜੋ ਕਿ ਪਰਿਵਾਰ ਵਿੱਚ ਪਰੇਸ਼ਾਨੀਆਂ ਦਿੰਦਾ ਏ ਅੱਗੇ ਵਧਣ ਦੇ ਲਈ, ਠੀਕ ਹੈ। ਸ਼ਨੀ ਅੱਠਵੇਂ ਸਥਾਨ ਵਿੱਚ ਹੈ, ਮਾਂ ਦੇ ਲੱਤਾਂ ਗੋਡਿਆਂ 'ਚ ਪ੍ਰੋਬਲਮ ਦਿੰਦਾ ਏ, ਜੋੜਾਂ 'ਚ ਦਰਦ ਦਿੰਦਾ ਏ। ਤਾਂ ਕੀ ਕਰਨਾ ਤੁਸੀਂ, ਇੱਕ ਤਾਂ ਬੱਚੇ ਦੇ ਤਾਂਬੇ ਦਾ ਕੜਾ ਪਵਾਓ, ਜਦੋਂ ਥੋੜ੍ਹਾ ਅੱਛਾ ਸੁੱਚੇ ਜ਼ਿਆਦਾ ਉਮਰ ਹੋ ਜੂਗੀ ਤਾਂ ਸੋਨੇ ਦਾ ਵੀ ਪਾ ਸਕਦਾ, ਪਿਤਾ ਦੇ ਪੈਰੀਂ ਹੱਥ ਲਾਵੇ। ਚਾਂਦੀ ਦੀ ਡੱਬੀ 'ਚ ਸ਼ਹਿਦ ਦੱਖਣ ਵਾਲੇ ਪਾਸੇ ਰੱਖ ਦਿਓ ਤਾਂ ਰਸਤੇ ਮਿਲਣੇ ਸ਼ੁਰੂ ਹੋ ਜਾਣਗੇ। ਫਿਊਚਰ ਤੁਹਾਡਾ ਆਪਣੇ ਹੱਥ ਵਿੱਚ ਹੈ। ਬਦਾਮ ਨਾਰੀਅਲ ਜਲ ਪ੍ਰਵਾਹ ਕਰਾਉਂਦੇ ਰਹੋ, ਕਰਦੇ ਰਹੋ। ਘਰ 'ਚ ਧੂੰਆਂ ਕਰੋਗੇ, ਪਾਣੀ ਵੇਸਟ ਕਰੋਗੇ ਤਾਂ ਸੂਰਜ ਰਾਹੂ ਦਾ ਗ੍ਰਹਿਣ ਯੋਗ ਉਲਝਾ ਕੇ ਰੱਖ ਦੇਗਾ, ਤਾਂ ਉਹ ਚੀਜ਼ਾਂ ਨਹੀਂ ਕਰਨੀਆਂ। ਫਟਕੜੀ ਨਾਲ ਪਾਣੀ ਨਾਲ ਕੁਰਲੀ ਕਰਦੇ ਰਹੋ। ਤੇ ਸਭ ਤੋਂ ਜ਼ਰੂਰੀ, ਜਦੋਂ ਵੀ ਤੁਸੀਂ ਸੈਲੀਬ੍ਰੇਸ਼ਨ ਕਰਦੇ ਹੋ ਕੋਈ ਨਾ ਕੋਈ ਪੰਗਾ ਸਿਆਪਾ ਪੈਂਦਾ ਹੈ, ਤਾਂ ਉਹ ਥੋੜ੍ਹਾ ਜਿਹਾ ਬੰਦ ਕਰੋ, ਬਰਥਡੇ ਵਗੈਰਾ ਨਾ ਮਨਾਓ, ਦਿਖਾਵਾ ਨਾ ਕਰੋ, ਤਾਂ ਸਮਝੋ ਮੁਸੀਬਤਾਂ ਘੱਟ ਗਈਆਂ, ਫਿਊਚਰ ਅੱਛਾ ਹੋ ਗਿਆ। ਰਹੀ ਗੱਲ ਸਟੱਡੀ ਬਾਰੇ ਤੁਸੀਂ ਪੁੱਛਿਆ, ਤਾਂ ਸਟੱਡੀ ਦਾ ਮਾਲਕ ਜੋ ਹੈ ਮੰਗਲ ਹੈ ਤੇ ਮੰਗਲ ਚੰਦਰ ਨਾਲ ਬਿਰਾਜਮਾਨ ਹੈ, ਅਸ਼ਟਮੇਸ਼ ਨਾਲ। ਪੜ੍ਹਾਈ ਦਾ ਪੂਰਾ ਮੁੱਲ ਨਹੀਂ ਮਿਲਦਾ, ਮਿਹਨਤ ਦਾ ਪੂਰਾ ਪੂਰਾ ਮੁੱਲ ਕਈ ਵਾਰ ਨਹੀਂ ਮਿਲਦਾ, ਤਾਂ ਜੀਭ 'ਤੇ ਸ਼ਹਿਦ ਲਾਉਣਾ ਸ਼ੁਰੂ ਕਰੋ ਤੇ ਬਾਕੀ ਜੌਂ ਤੇ ਦੁੱਧ ਜਾਂ ਜੌਂ ਤੇ ਗੁੜ ਮਿਕਸ ਕਰਕੇ ਗਾਂ ਨੂੰ ਖਿਲਾਓ, ਤਾਂ ਪੜ੍ਹਾਈ ਵਿੱਚ ਪੈਂਦੀਆਂ ਰੁਕਾਵਟਾਂ ਖਤਮ ਹੋ ਜਾਣਗੀਆਂ, ਠੀਕ ਹੈ। ਇਹ ਸੀ ਆਪਾਂ ਚਰਚਾ ਕੀਤੀ ਹਰਮਨਦੀਪ ਸਿੰਘ ਤੇ। ਤੇ ਹੁਣ ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।